ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਮਿਰਜੇ ਕੇ। ਮਿਰਜੇ ਕੇ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਤੇ ਅੰਗਰੇਜ਼ ਬਾਈ ਦੇ ਘਰੇ ਆ। ਵਪਾਰ ਦਾ ਕੰਮ ਆ ਬਾਈ ਦਾ, ਤੇ ਪਰ ਹੁਣ ਵਪਾਰ ਲੈਣ ਦੇ ਵਿੱਚ ਜਿਹੜੇ ਪਸ਼ੂ ਰੋਕੇ ਹੋਏ ਆ ਕੁਝ ਸਮੇਂ ਤੋਂ, ਹੁਣ ਘਰੇ ਮਈਆਂ ਬਾਈ ਨੇ ਜਿਹੜੀਆਂ ਤੋਕੜਾਂ ਗੱਬਣਾ ਲੈ ਕੇ ਲਾਈਆਂ ਸੀ, ਉਹ ਹੌਲੀ ਹੌਲੀ ਤਿਆਰ ਹੋਈ ਜਾਂਦੀਆਂ। ਉਹਨਾਂ ਵਿੱਚੋਂ ਇੱਕ ਮੈਂ ਜਿਹੜੀ ਜਮਾਂ ਬਿਲਕੁਲ ਟਿਕਾਣੇ ਤੇ ਤਿਆਰ ਹੋ ਗਈ ਆ। ਕਿੰਨੇ ਦਿਨਾਂ ਦੀ ਹਜੇ ਵੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆ ਬਾਈ ਤੋਂ। ਸਤਿ ਸ਼੍ਰੀ ਅਕਾਲ ਅੰਗਰੇਜ਼ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਸਾਰੇ ਵਧੀਆ ਜੀ।
ਚਲੋ ਸ਼ੁਕਰ ਆ। ਅੰਗਰੇਜ਼ ਬਾਈ, ਮੈਂ ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਆ ਇਸ ਨੂੰ।
ਦਸ ਤਰੀਕ ਨੂੰ ਦਿਨ ਪੂਰੇ, ਅੱਜ ਸੱਤ ਹੋ ਗਈ ਹਨਾ?
ਹਾਂ, ਸੱਤ।
ਠੀਕ ਆ ਬਾਈ। ਤੇ ਦੁੱਧ ਕਿੰਨਾ ਕੁ ਦੇ ਦੂਗੀ ਯਾਰ?
ਤਿੰਨ ਚਾਰ। ਦੁੱਧ ਪਹਿਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਦੇਗੀ।
ਦੇਗੀ ਹੈ।
ਹਾਂ, ਬਹੁਤ ਕਰਦੀ ਲੇਵਾ ਤਾਂ।
ਲੇਵਾ ਲੂਵਾ ਦਾ ਫਿਰ ਚੰਗਾ ਤਿਆਰ ਕਰ ਜਾਂਦੀ। ਮੈਂ ਕਈ ਮਈਆਂ ਮੌਕੇ ਤੇ ਬਣ ਜਾਂਦੀਆਂ ਹਨਾ।
ਨਹੀਂ ਨਹੀਂ, ਦੁੱਧ ਹਾਂ,
ਹੂੰ, ਪਲੀ ਪੁਲੀ ਚੰਗੀ ਹੈ ਝੋਟੀ ਹਨਾ। ਹੂੰ, ਤੇ ਬਾਈ ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ ਬਾਈ ਮੁੱਲ ਕਰਨ ਨੂੰ ਤਾਂ ਜਿੰਨਾ ਮਰਜ਼ੀ, ਪਰ ਇੱਕ ਵੀਹ ਦੀ ਦੇ ਦਿਆਂਗੇ ਆਪਾਂ।
ਇੱਕ ਵੀਹ ਦੀ ਮਾਨ ਤਾਨ ਹੋ ਜੂਗਾ ਇਹਦੇ ਵਿੱਚੋਂ ਕੋਈ?
ਹਾਂ, ਉਹ ਕਰ ਦਿਆਂਗੇ ਥੋੜਾ ਬਹੁਤਾ ਮਾਨ।
ਠੀਕ ਆ ਬਾਈ। ਲੈ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਦੇ ਵਿੱਚ ਦਿਨ ਲੈਂਦੀ ਆ ਇਹ ਪੰਜ ਤੋਂ ਸੱਤ, ਤੇ ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਵਾ, ਮਾਨਤਾਨ ਹੋ ਜਾਊਗਾ। ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ ਹੋਇਆ ਇਹਨੇ, ਕਰਮਾਂ ਵਾਲੀ ਨੂੰ ਦੇਣਾ ਵੀ ਬਣਦਾ, ਕਿਉਂਕਿ ਪਿੱਛਾ ਭਾਰਾ। ਕਹਿੰਦੇ ਹੁੰਦੇ ਨਾ ਕਿ ਅੱਗੇ ਦੀ ਮੈਂ ਹੌਲੀ ਤੇ ਪਿੱਛੇ ਦੀ ਭਾਰੀ ਚੰਗੀ ਹੁੰਦੀ ਆ, ਦੁੱਧੋਂ ਬਾਹਲੀ ਚੰਗੀ ਆ ਸਾਰੀ। ਇਹ ਉਹ ਮੈਂ ਇਹਦੇ ਵਿੱਚ ਕਰੈਕਟਰ ਆ ਜਿਹੜੇ ਸਾਰੇ ਪੂਰੇ ਆ। ਲੇਵੇ ਦਾ ਲਿਬਾਸ ਬਹੁਤ ਚੰਗਾ ਵਾ, ਸਿੰਗ ਜ਼ਰੂਰ ਥੋੜਾ ਜਿਹਾ ਦਾਤੀ ਸਿੰਗਾ ਵਾ, ਬਾਕੀ ਮੈਂ ਇਹਦੇ ਕਰੈਕਟਰ ਸਾਰੇ ਚੰਗੇ ਆ। ਗੱਲਬਾਤ ਲਈ ਨੰਬਰ ਬਾਈ ਦਾ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ ਨਾ, ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ, ਚੁਰਾਨਵੇਂ ਇੱਕ ਸੌ ਸੱਤਰ ਉਣੰਜਾ ਸੱਤ ਇਕਾਹਠ, ਪਿੰਡ ਆ ਮਿਰਜੇ ਕੇ, ਜ਼ਿਲ੍ਹਾ ਵਾ ਫਿਰੋਜ਼ਪੁਰ।
ਹਾਂਜੀ।
ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।